ਅਕਾਲ ਜੀ। ਵੀਡੀਓ ਵੇਖ ਰਹੇ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬਿਨਾਂ ATM ਤੋਂ ਕਢਵਾ ਸਕਦੇ ਹੋ, ਜਾਣੋ ਕੀ ਹੈ ਤਰੀਕਾ। ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਨੂੰ ਨਕਦੀ ਦੀ ਲੋੜ ਹੁੰਦੀ ਹੈ, ਪਰ ਅਸੀਂ ਘਰ ਵਿੱਚ ATM card ਭੁੱਲ ਜਾਂਦੇ ਹਾਂ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ ਹੈ। ਟੈਕਨੋਲੋਜੀ ਇੰਨੀ ਅੱਗੇ ਵੱਧ ਗਈ ਹੈ ਕਿ ਹੁਣ ਤੁਸੀਂ ਬਿਨਾਂ ਕਾਰਡ ਤੇ ATM ਤੋਂ ਪੈਸੇ ਕਢਵਾ ਸਕਦੇ ਹੋ। ਤੁਹਾਡੇ ਕੋਲ ਸਿਰਫ ਆਪਣਾ ਮੋਬਾਈਲ ਅਤੇ UPL app ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਦੇਸ਼ ਦੇ ਲਗਭਗ ਸਾਰੇ ਵੱਡੇ ਬੈਂਕ ਜਿਵੇਂ ਕਿ SBI, HDFC, ICICI bank, Punjab bank, UCO bank, Axis bank ਆਦਿ ਆਪਣੇ ਗਾਹਕਾਂ ਨੂੰ ਬਿਨਾਂ ਕਾਰਡ ਤੇ ATM ਤੋਂ ਪੈਸੇ ਕਢਵਾਉਣ ਦੀ ਸਹੂਲਤ ਦੇ ਰਹੇ ਹਨ। ਇਸ ਲਈ ਜ਼ਿਆਦਾਤਰ ਬੈਂਕ UPL ਜਾਂ ਯੂਨੋ ਮੋਬਾਈਲ, ਯੂਕੈਸ਼ ਆਦਿ ਵਰਗੇ ਆਪਣੇ ਮੋਬਾਈਲ ਐਪਸ ਦੀ ਵਰਤੋਂ ਕਰਦੇ ਹਨ। ਆਓ ਜਾਣਦੇ ਹਾਂ ਕਿ ਤੁਸੀਂ ਪੈਸੇ ਕਿਵੇਂ ਕਢਵਾ ਸਕਦੇ ਹੋ। ਸਭ ਤੋਂ ਪਹਿਲਾਂ ATM ਤੇ ਜਾਓ ਤੇ ਸਕਰੀਨ ਤੇ ਕਾਰਡਲੈਸ ਕੈਸ਼ ਜਾਂ UPL cash ਜਾਂ ਯੂਨੋ ਕੈਸ਼ ਵਰਗੇ ਵਿਕਲਪ ਚੁਣੋ। ਤੁਹਾਡੀ ਸਕਰੀਨ ਤੇ ਇੱਕ QR code ਜਾਂ ਕੋਡ ਨੰਬਰ ਦਿਖਾਈ ਦੇਵੇਗਾ। ਆਪਣੇ ਫੋਨ ਵਿੱਚ ਕੋਈ ਵੀ UPL app ਖੋਲ੍ਹੋ ਅਤੇ ਇੱਕ ਵਿਕਲਪ ਨਾਲ QR code ਨੂੰ ਸਕੈਨ ਕਰੋ। ਉਹ ਰਕਮ ਦਰਜ ਕਰੋ ਜੋ ਤੁਸੀਂ ਕਢਵਾਉਣਾ ਚਾਹੁੰਦੇ ਹੋ ਅਤੇ UPL pin ਨਾਲ ਲੈਣ ਦੇਣ ਦੀ ਪੁਸ਼ਟੀ ਕਰੋ। ਕੁਝ ਹੀ ਸਕਿੰਟਾਂ ਵਿੱਚ ATM ਤੋਂ ਪੈਸੇ ਨਿਕਲ ਜਾਣਗੇ ਅਤੇ ਕਾਰਡ ਦਿਖਾਉਣ ਦੀ ਲੋੜ ਨਹੀਂ ਹੋਵੇਗੀ। SBI ਵਰਗੇ ਕੁਝ ਬੈਂਕ ਵੀ ਆਪਣੇ ਯੂਨੋ ਐਪ ਤੇ 6 ਅੰਕਾਂ ਦਾ ਯੂਨੋ ਕੈਸ਼ ਕੋਡ ਪ੍ਰਦਾਨ ਕਰਦੇ ਹਨ, ਜਿਸ ਨੂੰ ਤੁਸੀਂ ATM ਵਿੱਚ ਦਰਜ ਕਰ ਸਕਦੇ ਹੋ ਅਤੇ ਤੁਰੰਤ ਪੈਸੇ ਕਢਵਾ ਸਕਦੇ ਹੋ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।